ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਤੁਸੀਂ ਸਕਿੱਪ ਨਾ ਕਰਿਓ। ਅੱਜ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਬਹੁਤ ਹੀ ਮਤਲਬ ਗੰਭੀਰ ਕਰਨ ਜਾ ਰਿਹਾ ਹਾਂ। ਜਿਵੇਂ ਕਿ ਤੁਸੀਂ ਹੁਣ ਸੁਣਿਆ ਹੀ ਹੋਵੇਗਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ 4 ਸਾਲ ਦੇ ਬੱਚੇ ਨਾਲ ਇੱਕ ਪ੍ਰਵਾਸੀ ਵੀਰ ਨੇ ਕਿੱਦਾਂ ਨਾ ਮਤਲਬ ਘਟਨਾ ਕੀਤੀ ਆ, ਵੀ ਜਿੱਦਾਂ ਮਤਲਬ ਉਸ ਬੱਚੇ ਦਾ ਮਿਸਯੂਜ਼ ਕੀਤਾ ਜਾਂ ਗਲਤ ਕੰਮ ਕੀਤਾ ਆਪਾਂ ਕਹਿ ਸਕਦੇ ਹਾਂ। ਪਰ ਇਹਨਾਂ ਦਾ ਇੰਨਾ ਹੌਸਲਾ ਕਿਉਂ ਵੱਧ ਗਿਆ? ਪਹਿਲੀ ਤਾਂ ਗੱਲ ਆ, ਹੌਸਲਾ ਉਦੋਂ ਹੀ ਕਿਸੇ ਪ੍ਰਵਾਸੀ ਵੀਰ ਦਾ ਜਾਂ ਕਿਸੇ ਦਾ ਵੀ ਵਾਧਾ ਹੁੰਦਾ ਜਦੋਂ ਉਹਨਾਂ ਦੀ ਤਾਦਾਦ ਜਾਂ ਉਹਨਾਂ ਦਾ ਵਾਧਾ ਹੋ ਜਾਂਦਾ। ਹੁਣ ਪੰਜਾਬ ਦੇ ਵਿੱਚ ਪੰਜਾਬੀ ਘੱਟ ਰਹਿ ਗਏ ਆ ਤੇ ਪ੍ਰਵਾਸੀ ਜ਼ਿਆਦੇ ਹੋ ਗਏ ਆ। ਇਹਨਾਂ ਨੂੰ ਇੰਨਾ ਉਤਸ਼ਾਹ ਕਿਉਂ ਮਿਲਿਆ, ਮਤਲਬ ਇਹ ਇੰਨਾ ਹੌਸਲਾ ਕਿੱਦਾਂ ਮਿਲ ਗਿਆ? ਪਤਾ ਕੀ ਗੱਲ ਆ, ਸਾਡੇ ਜਿਹੜੇ ਨਵੇਂ ਪੀੜ੍ਹੀ ਆ, ਨੌਜਵਾਨ ਆ, ਉਹ ਸਾਰੀ ਬਾਹਰ ਜਾਈ ਜਾਂਦੀ ਆ। ਤੇ ਜਦੋਂ ਬਾਹਰ ਜਾਈ ਜਾਂਦੀ ਆ ਤੇ ਜਿਹੜੇ ਮਗਰ ਏਡੇ ਏਡੇ ਮਹਿਲ ਕੋਠੀਆਂ ਤੁਹਾਨੂੰ ਪਤਾ ਖੜ੍ਹੀਆਂ ਕੀਤੀਆਂ, ਉਹ ਆਪਾਂ ਆਪਣੇ ਪੰਜਾਬੀ ਵੀਰ ਨੂੰ ਜਾਂ ਰਿਸ਼ਤੇਦਾਰ ਨੂੰ ਨਹੀਂ ਕਿਸੇ ਨੂੰ ਦੇਣੀਆਂ, ਉਹ ਆਪਾਂ ਪ੍ਰਵਾਸੀ ਬਿਠਾ ਕੇ ਜਾਣੇ ਆ। ਨਾਲੇ ਤਾਂ ਕੋਠੀਆਂ ਦੇ ਵਿੱਚ ਆਪਣੀਆਂ ਕਮਾਈ ਹੋਈ ਕੋਠੀਆਂ ਜਿਹੜੀਆਂ ਆਪਾਂ ਮਿਹਨਤ ਨਾਲ ਕਮਾਈਆਂ, ਉਹਨਾਂ ਵਿੱਚ ਐਸ਼ ਕਰਦੇ ਆ ਤੇ ਨਾਲੇ ਆਪਾਂ ਉਹਨਾਂ ਨੂੰ ਪੈਸੇ ਭੇਜਦੇ ਆ ਵੀ ਇਹ ਸਾਡੀ ਕੋਠੀ ਦੀ ਦੇਖਭਾਲ ਕਰਦੇ ਆ। ਜਦ ਅਸੀਂ ਇੱਥੇ ਮੁੜ ਕੇ ਮੁੜਨਾ ਹੀ ਨੀਗਾ, ਜਦ ਮੁੜ ਕੇ ਆਉਣਾ ਨਹੀਂ, ਫਿਰ ਥੋੜ੍ਹੇ ਚਿਰਾਂ ਬਾਅਦ ਸਾਡੇ ਨਿਆਣੇ ਉੱਥੇ ਪੱਕੇ ਹੋ ਜਾਂਦੇ ਆ, ਉਹ ਇੱਥੇ ਆਉਂਦੇ ਨਹੀਂ ਤੇ ਫਿਰ ਅਸੀਂ ਉਹ ਆਪਣੀਆਂ ਜ਼ਮੀਨਾਂ ਜਾਇਦਾਦਾਂ ਇੱਥੋਂ ਵੇਚੀ ਜਾਂਦੇ ਹਾਂ। ਵੇਚ ਕੇ ਅਸੀਂ ਉੱਥੇ ਬਾਹਰ ਜਾ ਕੇ ਬਸੀ ਜਾਂਦੇ ਹਾਂ। ਅੱਗੇ ਲੋਕੀ ਜਾਂਦੇ ਸੀ ਬਾਹਰ, 5-10 ਸਾਲ ਲਾਉਂਦੇ ਸੀ ਤੇ ਬਾਹਰ ਮੁੜ ਆਉਂਦੇ ਸੀਗੇ ਤੇ ਆਪਣਾ ਇੱਥੇ ਕੋਈ ਨਾ ਕੋਈ ਬਿਜ਼ਨਸ ਕਰਦੇ ਸੀ। ਪਰ ਹੁਣ ਸਾਡੇ ਲੋਕਾਂ ਨੂੰ ਪਤਾ ਨਹੀਂ ਕੀ ਗੱਲ ਆ ਵੀ ਬਾਹਰ ਜ਼ਿਆਦਾ ਮਤਲਬ ਵਧੀਆ ਲੱਗਣ ਲੱਗ ਪਿਆ। ਚਲੋ ਹਰ ਬੰਦਾ ਆਪਣੀ ਸੈਟਿੰਗ ਦੇਖਦਾ, ਪਰ ਘੱਟ ਤੋਂ ਘੱਟ ਇੰਨਾ ਤਾਂ ਬੰਦੇ ਨੂੰ ਹੋਣਾ ਚਾਹੀਦਾ ਵੀ ਜੇ ਤੁਸੀਂ ਬਾਹਰ ਆ ਤਾਂ ਉੱਥੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਜਾਂ ਆਪਣੇ ਕਿਸੇ ਜੱਟ ਜ਼ਿਮੀਂਦਾਰ ਭਰਾ ਨੂੰ ਜਾਂ ਹੋਰ ਜਿਹੜੀਆਂ ਆਪਣੀਆਂ ਬਰਾਦਰੀਆਂ ਉਹਨਾਂ ਨੂੰ ਵੀ ਰਹਿਣ ਨੂੰ ਦੇ ਸਕਦੇ ਆ। ਪਰ ਹੁਣ ਇਹਨਾਂ ਦੀ ਤਾਦਾਦ ਇੰਨੀ ਵੱਧ ਗਈ, ਚੌਂਕਾਂ ਦੇ ਵਿੱਚ ਇਹ ਜਿੱਦਾਂ ਖੜ੍ਹਨ ਲੱਗ ਪਏ ਆ। ਜਿੱਦਾਂ ਅੱਗੇ ਆਪਣੇ ਜ਼ਿਮੀਂਦਾਰਾਂ ਦੇ ਮੁੰਡੇ ਹੁੰਦੇ ਸੀਗੇ, ਚਲੋ ਲਾ ਲਓ ਵੀ 8-10 ਕਿਤੇ ਕਿਤੇ। ਹੁਣ ਮਤਲਬ ਲਾ ਲਓ ਵੀ ਸਿੱਖਾਂ ਦੀਆਂ ਜਾਂ ਕਿਸੇ ਵੀ ਧਰਮ ਦੀਆਂ ਜਿਹੜੀਆਂ ਲੇਡੀਜ਼ ਆ ਜਾਂ ਕੁੜੀਆਂ ਆ, ਉਹ ਹੁਣ ਇਹ ਮਤਲਬ ਚੌਂਕਾਂ ਦੇ ਵਿੱਚ ਖੜ੍ਹ ਕੇ ਉਹਨਾਂ ਨੂੰ ਦੇਖਦੇ ਆ ਜਾਂ ਛੇੜਦੇ ਆ ਜਾਂ ਮਤਲਬ ਅਗਾਂਹ ਆਪਣਾ। ਅੱਗੇ ਪਤਾ ਕੀ ਚੱਕਰ ਹੁੰਦਾ ਸੀ, ਮੈਂ ਤੁਹਾਨੂੰ ਇੱਥੋਂ ਤਾਈਂ ਗੱਲ ਕਹਿ ਦਿੰਦਾ ਵੀ ਆਪਣੇ ਵੀਰ ਬਾਹਰ ਚੱਲ ਜਾਂਦੇ ਆ, 20-20 ਸਾਲ ਮੁੜਦੇ ਨਹੀਂ ਤੇ ਘਰੇ ਆ ਭਈਏ ਰੱਖੇ ਹੁੰਦੇ ਆ ਤੇ ਲੇਡੀਜ਼ ਹੁੰਦੀਆਂ ਨਾ, ਉਹ ਫਿਰ ਗਲਤ ਪ੍ਰਭਾਵ ਪੈਂਦਾ। ਮੈਂ ਕੋਈ ਗੱਲ ਗਲਤ ਨਹੀਂ ਕਹਿਣਾ ਚਾਹੁੰਦਾ, ਮੈਂ ਇਹ ਚਾਹੁੰਦਾ ਵੀ ਇਹਨਾਂ ਨੂੰ ਭੂਏ ਵੀ ਆਪਾਂ ਚੜ੍ਹਾਇਆ ਆ। ਜਦੋਂ ਆਪਾਂ ਕੋਈ ਕੰਮ ਕਰਾਉਣਾ ਤੇ ਇਹਨਾਂ ਦਾ ਜਿੰਨਾ ਮਰਜ਼ੀ ਲਾਡ ਪ੍ਰੇਮ ਤੁਸੀਂ ਕਰ ਲਓ, ਇਹ ਤੁਹਾਨੂੰ ਐਂਡ 'ਤੇ ਇਹਨਾਂ ਦਾ ਮਤਲਬ ਲਾ ਲਓ ਵੀ ਇਹਨਾਂ ਨੇ ਕਾਮ ਨਹੀਂ ਖਾਣੀ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਮਤਲਬ ਆ ਇੰਨਾ ਚਿਰ, ਇੰਨਾ ਚਿਰ ਇਹਨਾਂ ਨੇ ਬਣੀ ਰਹਿਣੀ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਤੋਂ ਬਿਨਾਂ ਤੁਹਾਡਾ ਕੋਈ ਕੰਮ ਨਹੀਂ ਹੋਣਾ, ਇਹਨਾਂ ਨੇ ਤੁਹਾਨੂੰ ਉਦੋਂ ਹੀ ਛੱਡ ਕੇ ਚੱਲ ਜਾਣਾ ਆ।
ਇਸ ਲਈ ਮੇਰੀ ਬੇਨਤੀ ਆ ਵੀ ਇਹਨਾਂ ਨੂੰ ਪਹਿਲੀ ਤਾਂ ਗੱਲ ਇਹ ਆ ਵੀ ਪਿੰਡ ਦੇ ਵਿੱਚ ਰਿਹਾਇਸ਼ ਜਿੰਨਾ ਚਿਰ ਮਰਜ਼ੀ ਰਹਿਣ, ਕੰਮ ਕਰਨ, ਆਪਣੇ ਦੇਸ਼ ਜਾਣ। ਪਹਿਲੀ ਤਾਂ ਗੱਲ ਆ ਇਹਨਾਂ ਨੂੰ ਇੱਥੇ ਥਾਂ ਨਹੀਂ ਲੈ ਸਕਦੇ। ਇੱਦਾਂ ਦਾ ਕੋਈ ਸਰਕਾਰ ਵੱਲੋਂ ਰੂਲ ਬਣਾਇਆ ਜਾਵੇ ਵੀ ਜਿਹੜੇ ਇਹ ਇੱਥੇ ਨਾ ਤਾਂ ਇਹਨਾਂ ਦੀ ਵੋਟ ਬਣੇ ਤੇ ਨਾ ਇੱਥੇ ਥਾਂ ਲੈ ਸਕਣ। ਜਦੋਂ ਇਹ ਥਾਂ ਵੋਟ ਬਣਾ ਲੈਂਦੇ, ਹੁਣ ਸਾਡੇ ਕਈ ਸਰਪੰਚ ਪੰਚ ਆਪਣੀਆਂ ਕੁਛ ਕੁ ਵੋਟਾਂ ਦੀ ਖਾਤਰ ਹੈ ਨਾ ਇਹਨਾਂ ਦੀਆਂ ਵੋਟਾਂ ਮਤਲਬ ਬਣਾ ਦਿੰਦੇ ਆ, ਬਾਅਦ ਦੇ ਵਿੱਚ ਉਹ ਪੈਸਿਆਂ 'ਤੇ ਵਿਕ ਕੇ ਕਿਸੇ ਨੂੰ ਵੀ ਤੁਹਾਨੂੰ ਪਤਾ ਜਿਤਾ ਦਿੰਦੇ ਆ, ਕਿਉਂਕਿ ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਇਹ ਸਾਰੀ ਗਲਤੀ ਆਪਣੀ ਆ। ਜਿਨ੍ਹਾਂ ਦੇ ਘਰ 'ਚ ਛੋਟਾ 4 ਸਾਲ ਦੇ ਬੱਚੇ ਨਾਲ ਇਹ ਹੋਇਆ, ਕੱਲ੍ਹ ਨੂੰ ਕਿਸੇ ਦੇ ਘਰ ਵਿੱਚ ਵੀ ਹੋ ਸਕਦਾ, ਤੁਹਾਡੇ ਹੋ ਸਕਦਾ, ਸਾਡੇ ਹੋ ਸਕਦਾ। ਅੱਜ ਕੱਲ੍ਹ ਹੁਣ ਵੀਡੀਓ ਨਵੀਂ ਤੋਂ ਨਵੀਂ ਆ ਰਹੀ ਆ, ਕੁਛ ਨਾ ਕੁਛ ਇਹ ਕਰਦੇ ਆ ਰਹੇ ਆ। ਅੱਗੇ ਸਾਡੇ ਜ਼ਿਮੀਂਦਾਰ ਪਤਾ ਜਿਹੜਾ ਜ਼ਿਮੀਂਦਾਰ ਦੇ ਕੋਈ ਵੀ ਪ੍ਰਵਾਸੀ ਵੀ ਰੱਖਿਆ ਹੁੰਦਾ, ਜੇ ਕੋਈ ਗਲਤੀ ਕਰਦਾ ਹੁੰਦਾ ਤਾਂ ਉਹ ਪਰਦਾ ਪਾਉਂਦਾ ਸੀ, ਹੁਣ ਪਰਦਾ ਨਾ ਪਾਓ। ਪਹਿਲੀ ਤਾਂ ਗੱਲ ਆ, ਇਹਨਾਂ ਕਰਕੇ ਸਾਡੇ ਕਿਸੇ ਵੀਰ ਭੈਣ ਭਰਾ ਨੂੰ ਕੋਈ ਰੋਜ਼ਗਾਰ ਨਹੀਂ ਮਿਲ ਰਿਹਾ। ਜਿੱਥੇ ਮਰਜ਼ੀ ਦੇਖ ਲਓ, ਸਾਰੇ ਕੰਮ ਇਹਨਾਂ ਨੇ ਸ਼ੁਰੂ ਕੀਤੇ ਆ, ਭਾਵੇਂ ਛੋਟੇ ਵੱਡੇ ਜਾਂ ਕਿੱਦਾਂ ਦੇ। ਹੁਣ ਆਪਣੇ ਮੁੰਡਿਆਂ ਨੂੰ ਅਕਲ ਆ ਗਈ ਆ, ਕਿਉਂਕਿ ਬਾਹਰ ਜਾ ਕੇ ਵੀ ਉਹ ਕੰਮ ਕਰਦੇ ਹੀ ਆ ਤੇ ਇੱਥੇ ਨਹੀਂ ਕੰਮ ਕਰ ਸਕਦੇ। ਪਰ ਸਾਡੇ ਜਿਹੜੇ ਪੰਜਾਬੀ ਆ, ਉਹ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ। ਤੁਸੀਂ ਕੋਈ ਵੀ ਦੇਖ ਲਿਓ, ਜਦੋਂ ਪੰਜਾਬੀ ਕੋਈ ਰੇਹੜੀ ਜਾਂ ਛੋਟਾ ਕੰਮ ਕਰਦਾ, ਉਹਨੂੰ ਸਪੋਰਟ ਨਹੀਂ ਕਰਦੇ, ਸਗੋਂ ਤਾਂ ਜਾ ਕੇ ਪ੍ਰਵਾਸੀ ਦੇ ਚੀਜ਼ਾਂ ਖਾਣਗੇ ਵੀ ਇਹਦਾ ਤਾਂ ਟੇਸਟ ਜ਼ਿਆਦਾ ਆ, ਇਹਦਾ ਤਾਂ ਐਂ ਆ। ਗੱਲ ਇਹ ਟੇਸਟ ਦੀ ਨਹੀਂ ਗੀ, ਗੱਲ ਕੀ ਆ ਵੀ ਸਾਡੇ ਪੰਜਾਬੀ ਪੰਜਾਬੀ ਨੂੰ ਦੇਖ ਕੇ ਨਹੀਂ ਰਾਜੀ। ਹੁਣ ਮੈਂ ਤੁਹਾਨੂੰ ਥੋੜ੍ਹੇ ਕੁ ਦਿਨਾਂ ਦੀ ਗੱਲ ਇਹ ਦੱਸਦਾ ਵੀ ਅਸੀਂ ਸਾਰੇ ਜਣੇ ਹੜ੍ਹ ਪੀੜਤਾਂ ਦੇ ਉੱਥੇ ਜਾਂਦੇ ਆ, ਵੀ ਘਰ ਆਪਣਾ ਆਪਣਾ ਹੁੰਦਾ, ਵੀ ਕਿਸੇ ਕੋਲ ਪਹੁੰਚ ਹੁੰਦੀ ਆ ਕੁਛ ਦੇਣ ਦੀ, ਕਿਸੇ ਤੋਂ ਪਹੁੰਚ ਨਹੀਂ ਹੁੰਦੀ। ਹਰ ਘਰ ਤੁਹਾਨੂੰ ਪਤਾ ਵੀ ਇੱਥੇ ਜੱਟਾਂ ਦੇ ਘਰ ਵੀ ਇਹੋ ਜਿਹੇ ਆ ਜਿਹੜੇ ਮਤਲਬ ਕਾਫੀ ਮਾਤੜ ਆ, ਪਰ ਉਹ ਮੰਗਦੇ ਨੇਗੇ ਤੇ ਨਾ ਕੁਛ ਕਹਿੰਦੇ ਆ। ਤੇ ਮੈਂ ਸੋਚਿਆ ਚਲੋ ਵੀ ਆਪਾਂ ਪੰਜ ਸੱਤ ਜਣੇ ਮਤਲਬ ਉਗਰਾਹੀ ਕਰਕੇ ਪਿੰਡ 'ਚੋਂ ਉੱਥੇ ਸਮਾਨ ਲੈ ਕੇ ਚੱਲੀਏ। ਅਸੀਂ ਉਗਰਾਹੀ ਕਰਨ ਲੱਗ ਪਏ, ਸਾਨੂੰ ਕੋਈ ਪੰਜ ਸੱਤ ਮੁੰਡੇ ਹੀ ਨਹੀਂ ਪੰਜਾਬੀਆਂ ਦੇ ਲੱਭੇ ਜਿਹੜੇ ਸਾਡੇ ਨਾਲ ਤੁਰ ਸਕਣ। ਮਤਲਬ ਇੱਥੋਂ ਤਾਈਂ ਜੇ ਕੋਈ ਹੋਰ ਕੋਈ ਮੇਲਾ ਗੇਲਾ ਟੂਰਨਾਮੈਂਟ 'ਤੇ ਤੁਸੀਂ ਲੱਖਾਂ ਲਾਉਂਦੇ ਆ, ਕਰੋੜਾਂ ਲਾਉਂਦੇ ਆ, ਤੇ ਜੇ ਤੁਸੀਂ ਉੱਥੇ ਜਾ ਕੇ ਪਿੱਡਾ ਸਾਡਾ ਪਿੰਡ ਆ ਕਾਲਾ ਸਿੰਘਿਆਂ, ਵੀ ਉੱਥੇ 20 ਲੱਖ 30 ਲੱਖ ਲਾਓ ਵੀ ਮੁੰਡਿਓ, ਜਾਓ ਜਾ ਕੇ ਇਕੱਠੇ ਹੋ ਕੇ ਉੱਥੇ 20-25 ਲੱਖ ਦਿਓ। ਇੱਕ ਸਾਲ ਨਾ ਟੂਰਨਾਮੈਂਟ ਕਰਾਇਆ, ਮਰ ਨਹੀਂ ਚੱਲੇ ਸੀਗੇ। ਦੂਜੀ ਗੱਲ ਮੈਂ ਇੱਕ ਹੋਰ ਕਰਨਾ ਚਾਹੁੰਦਾ ਗੁਰਦੁਆਰਿਆਂ ਦੀ, ਵੀ ਜਿਹੜਾ ਸਾਡੇ ਗੁਰਦੁਆਰਾ ਘੰਟਾ ਘਰ ਵਾ, ਉੱਥੇ 60-65 ਕਿੱਲੇ ਆ ਜ਼ਮੀਨ ਦੇ, ਹਰ ਸਾਲ ਉੱਥੇ ਹਾਲਾ ਆਉਂਦਾ, ਉਹਦਾ ਕੋਈ ਵੀ ਖਰਚਾ ਨਹੀਂ, ਇੱਕ ਰੰਗ ਦਾ ਆ 5-7 ਸਾਲਾਂ ਬਾਅਦ। ਜੇ ਹੋਰ ਕੋਈ ਵੀ ਪ੍ਰੋਗਰਾਮ ਹੁੰਦਾ ਉਹ।
ہور کوئی وی پروگرام، نگر کیرتن یا کچھ آؤندا نا، اوہ ہور وی لوکی بہت باہر بیٹھے آ، اوہ سیوا کر دیندے آ۔ 65-7 ਕਿੱਲਿਆਂ ਦਾ ਮਤਲਬ ਲਾ ਲਾ، ਉਹ ਸਾਰੇ ਆਪਣੇ ਕਿਸਾਨੀ ਭਰਾ ਹੀ ਸੀਗੇ। ਇਹ ਕਹਿ ਨਹੀਂ ਸਕਦੇ ਸੀ ਵੀ ਜਾਓ ਵੀ 1 ਸਾਲ ਦਾ, 2 ਸਾਲ ਦਾ ਹਾਲਾ ਲੈ ਜਾਓ ਤੇ ਜਾ ਕੇ ਹੜ੍ਹ ਪੀੜਤਾਂ ਦੀ ਸੇਵਾ ਕਰੋ, ਪਰ ਕੋਈ ਨਹੀਂ। ਸਭ ਮੈਂ ਇੱਕ ਗੱਲ ਹੋਰ ਤੁਸੀਂ ਨੋਟ ਕਰਿਓ, ਕਿਸੇ ਵੀ ਕਮੇਟੀ ਦੇ ਵਿੱਚ, ਅੱਜ ਇਹ ਗੱਲਾਂ ਤੁਹਾਨੂੰ ਕੌੜੀਆਂ ਜ਼ਰੂਰ ਲੱਗਣਗੀਆਂ, ਕਿਸੇ ਵੀ ਕਮੇਟੀ ਦੇ ਵਿੱਚ ਕੋਈ ਮਾੜਾ ਬੰਦਾ ਨਹੀਂ ਇਹਨਾਂ ਨੇ ਲਿਆ, ਸਾਰੇ ਤਕੜੇ ਆ। ਨਵੇਂ ਬੰਦੇ ਦੇ ਕੋਈ ਬੰਦਾ ਪੈਰ ਨਹੀਂ ਲੱਗਣ ਦਿੰਦਾ। ਜਿਹੜੇ ਪੁਰਾਣੇ ਸਾਡੇ ਬਜ਼ੁਰਗ ਆ, ਉਹਨਾਂ ਦਾ ਅਸੀਂ ਆਦਰ ਜ਼ਰੂਰ ਕਰਦੇ ਆ, ਪਰ ਨਵੇਂ ਮੁੰਡਿਆਂ ਨੂੰ ਕੋਈ ਮੌਕਾ ਨਹੀਂ ਦਿੰਦਾ, ਮੈਂ ਤੁਹਾਨੂੰ ਦੱਸੀ ਜਾਂਦਾ। ਕਿਉਂਕਿ ਜਿਹੜੇ ਤਕੜੇ ਆ, ਉਹ ਹੋਰ ਉੱਥੋਂ ਖਾ ਖਾ ਕੇ ਤਕੜੇ ਹੋਈ ਜਾਂਦੇ ਆ। ਉਹ ਜੇ ਕੋਈ ਮਾਤੜ ਖਾ ਵੀ ਲਊਗਾ 5-10%, 80-90% ਲਾਉਣਾ, ਤੁਸੀਂ ਤੇ ਕਦੀ ਪੰਜੀ ਕਿਸੇ ਦੇ ਤੇ ਲਾਈ ਨਹੀਂ। ਇਸ ਕਰਕੇ ਹੁਣ ਦੇਖ ਲਓ, ਸਾਡੇ ਇਹਨਾਂ ਨੇ ਕੋਈ ਪੰਜੀ ਨਹੀਂ ਲਾਈ। ਮੈਂ ਅੱਜ ਵੀਡੀਓ ਦੇਖੀ, ਮਤਲਬ ਆਪਾਂ ਜਿਹਨਾਂ ਨੂੰ ਕਿੰਨਰ ਕਹਿੰਦੇ ਆ, ਖੁਸਰੇ ਵੀ ਕਹਿ ਦਿੰਦੇ ਆ, ਲਾ ਲਓ, ਆਪਣੇ ਸੁੱਖ ਦੇ ਟਾਈਮ, ਖੁਸ਼ੀ ਦੇ ਮੌਕੇ ਤੇ ਆਉਂਦੇ ਵਧਾਈਆਂ ਲੈਣ। ਉਹਨਾਂ ਨੇ ਮਤਲਬ 25 ਲੱਖ ਰੁਪਈਆ ਆਪਣਾ ਇਕੱਠਾ ਕਰਕੇ, 25 ਲੱਖ ਰੁਪਈਆ ਇਕੱਠਾ ਕਰਕੇ ਉੱਥੇ ਕਿਸਾਨਾਂ ਨੂੰ ਦਿੱਤਾ, ਕਿਉਂਕਿ ਸਾਡੇ ਇਹਦੇ ਗੁਰਦੁਆਰਿਆਂ ਦਾ ਬਣਦਾ ਨਹੀਂ ਸੀ ਵੀ ਅਸੀਂ ਵੀ ਕੁਛ ਜਾ ਕੇ ਉੱਥੇ ਦਈਏ, ਐਡਾ ਸਾਡਾ ਪਿੰਡ ਵਾ। ਮਤਲਬ ਲਾ ਲਓ ਵੀ ਹਰ ਲੋਕੀ ਖਾਣ ਨੂੰ ਹੀ ਹੋਏ ਆ, ਜਿੱਥੇ ਕਿੱਥੇ ਮਰਜ਼ੀ ਦੇਖ ਲਓ। ਜੇ ਉੱਥੇ ਜਾ ਕੇ 1 ਸਾਲ ਦਾ ਦੇ ਵੀ ਦਿੰਦੇ ਤਾਂ ਕੀ ਹੋ ਜਾਂਦਾ? ਹੁਣ ਮਨਕੀਰਤ ਔਲਖ ਆ, ਉਹ ਉੱਥੇ ਲੱਖਾਂ ਰੁਪਈਆ ਵੰਡਦਾ, ਉਹਦੇ ਥੱਲੇ ਕਮੈਂਟ ਦੇਖ ਲਈਓ, ਉਹ ਇਹ ਤਾਂ ਰੱਜਿਆ ਹੋਇਆ ਆ, ਇਹਦਾ 2 ਨੰਬਰ ਦਾ ਪੈਸਾ ਆ, ਇਹਦਾ ਐਂ ਆ। ਉਹ ਯਾਰ, ਭਾਵੇਂ 2 ਨੰਬਰ ਦਾ, ਭਾਵੇਂ ਐ, ਅਗਲਾ ਉੱਥੇ ਲੱਖਾਂ ਰੁਪਈਆ ਪੈਂਦਾ, ਦਿਲ ਦੇਖੋ ਉਸ ਬੰਦੇ ਦਾ ਕਿੱਡਾ। ਮੈਂ ਤਾਂ ਇਹ ਕਹਿਣ ਡਿਆ ਵੀ ਉੱਦਾਂ ਦੇ ਮੁੰਡੇ ਘਰ ਘਰ ਜੰਮਣੇ ਚਾਹੀਦੇ ਆ, ਜਿਹੜੇ ਕਿਸਾਨਾਂ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ। ਸਾਡੇ ਵੱਲੋਂ 2 ਨੰਬਰ ਦਾ, ਸਾਡੇ ਵੱਲੋਂ 2 ਨੰਬਰ ਦਾ ਹੋਵੇ, ਸਾਡੇ ਵੱਲੋਂ ਕੀ, ਅੱਜ ਉਹ ਪਰ ਗਰੀਬਾਂ ਨਾਲ ਤੇ ਖੜਦਾ ਆ। ਹਰ ਘਰ ਵਿੱਚ ਜਾ ਕੇ ਉਸਨੇ ਪੈਸੇ, ਟਰੈਕਟਰ, ਸਾਰਾ ਕੁਝ ਵੰਡਿਆ, ਤੇ ਤੁਸੀਂ ਉਹਨੂੰ ਕੀ ਸ਼ਾਬਾਸ਼ ਕੀ ਦੇਣੀ ਆ? ਉਹਦੀਆਂ ਲੱਤਾਂ ਖਿੱਚਦੇ ਆ ਵੀ ਮਤਲਬ ਉਹ ਤਾਂ ਐਂ ਆ, ਉਹ ਤਾਂ ਇੰਨੇ ਪੈਸੇ ਕਿੱਥੋਂ ਲੈ ਆਇਆ। ਅਗਲਾ ਮਿਹਨਤ ਕਰਦਾ, ਗਾਉਂਦਾ ਆ, ਇੰਨੇ ਇੰਨੇ ਪੈਸਿਆਂ ਦੀਆਂ ਸਟੇਜਾਂ ਲਾਉਂਦਾ, ਉਹਦੇ ਸਾਰੇ ਯਾਰ ਬੇਲੀ ਇੰਨੇ ਤਕੜੇ ਆ, ਕਿਉਂ ਨਹੀਂ ਪੈਸੇ ਦੇ ਸਕਦਾ? ਯਾਰ, ਉਹਨੇ ਦਿਲ ਕੱਢਿਆ ਪੰਜਾਬੀ ਨੇ, ਤੁਸੀਂ ਵੀ ਕੱਢੋ। ਮੈਂ ਇਹਦੇ ਉਗਰਾਹੀ ਕੀਤੀ, ਕਰੋੜਾਂ ਕਰੋੜਾਂ ਪਤੀਆਂ ਬੰਦਿਆਂ ਨੇ, ਹੈ ਨਾ, 50-50 ਰੁਪਈਏ ਉਗਰਾਹੀ ਦੇ ਦਿੱਤੇ ਕਿਸਾਨਾਂ ਨੂੰ, ਤੇ ਜਿਨ੍ਹਾਂ ਦੀਆਂ ਇਹ ਫਸਲਾਂ ਮਤਲਬ ਵੇਚ ਕੇ ਅੱਜ ਇਹ ਕਰੋੜਾਂ ਪਤੀ ਬਣੇ ਆ। ਜੇ ਕਿਸਾਨ ਨਾ ਹੁੰਦੇ ਤੇ ਭੁੱਖੇ ਸਾਰੇ ਦੁਕਾਨਦਾਰ ਮਰਨੇ ਸੀ। 50-50 ਰੁਪਈਏ, ਸ਼ਰਮ ਨਹੀਂ ਆਉਂਦੀ ਕਿਸੇ ਨੂੰ? ਅੱਜ ਜੇ ਉੱਥੇ ਕਿਸਾਨ ਮਤਲਬ ਉਹਨਾਂ ਦੇ ਮਤਲਬ 'ਚ ਆਫਤ ਆ ਗਈ ਆ ਤੇ ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ? ਉਹ ਕਿੱਥੇ ਤਾਈਂ ਤਾਂ ਸਿੱਖ ਸਾਰੇ ਕਿਸਾਨ ਕਿੱਥੇ ਤਾਈਂ ਜਾ ਕੇ ਲੰਗਰ ਲਾਉਂਦੇ ਆ, ਕਿੱਥੇ ਤਾਈਂ ਲੰਗਰ ਲਾਉਂਦੇ ਆ, ਕਿਹਦੀ ਕਿਹਦੀ ਨਹੀਂ ਯਾਰ ਦੁੱਖ ਦੇ ਵਿੱਚ ਉਹਨੇ ਉਹਨਾਂ ਨੇ ਬਾਂਹ ਫੜੀ। ਤੇ ਅੱਜ ਸਾਡੇ ਕੀ ਬੰਦੇ ਕਰਦੇ ਆ, ਥੋੜ੍ਹਾ ਜਿਹਾ ਰਾਸ਼ਨ ਲੈ ਕੇ ਜੇ ਚੱਲ ਵੀ ਜਾਂਦੇ ਤੇ 20-20 ਗੱਲਾਂ ਸੁਣਾਉਂਦੇ, ਤੇ ਜਿਹੜਾ ਕੋਈ ਸੇਵਾ ਕਰਦਾ ਆ ਤਾਂ ਉਹਨੂੰ ਕਰਨ ਵੀ ਨਹੀਂ ਦਿੰਦੇ। ਮੇਰੀ ਹੱਥ ਜੋੜ ਕੇ ਬੇਨਤੀ ਆ, ਉਹ ਦੁੱਖ ਵੇਲੇ ਤੁਸੀਂ ਹੋਰ ਨਾਲ ਕਿਸੇ ਨਾਲ ਨਹੀਂ ਖੜਨਾ, ਘੱਟ ਤੋਂ ਘੱਟ ਆਪਣੇ ਪੰਜਾਬੀ ਵੀਰਾਂ ਨਾਲ ਜ਼ਰੂਰ ਖੜ੍ਹ ਜਿਆ ਕਰੋ। ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ ਵੀ ਹੁਸ਼ਿਆਰਪੁਰ ਦੇ ਲਾਗੇ ਪਿੰਡਾਂ ਨੇ ਸਾਰੇ ਸਰਪੰਚਾਂ ਨੇ ਇਹ ਮਤਾ ਪਾਸ ਕੀਤਾ ਵੀ ਅਸੀਂ ਲਾਗੇ ਛਾਗੇ ਕੋਈ ਵੀ ਪਿੰਡ ਵਿੱਚ ਪ੍ਰਵਾਸੀ ਜਿਹੜਾ ਜਾਂ ਭਈਆ ਕੋਈ ਰਹਿਣ ਨਹੀਂ ਦੇਣਾ, ਵੀ ਮਤਲਬ ਇਹਨਾਂ ਨੂੰ ਇੱਥੋਂ ਸਾਰਿਆਂ ਨੂੰ ਕੱਢਣਾ। ਮੈਂ ਇਹਦੇ ਹੱਕ ਵਿੱਚ ਥੋੜ੍ਹੀ ਜਿਹੀ ਗੱਲ ਇਹ ਵੀ ਕਰਨਾ ਚਾਹੁੰਦਾ ਵੀ ਗਲਤੀ ਇੱਕ ਪ੍ਰਵਾਸੀ ਦੀ ਆ, ਇਹ ਨੀਗਾ ਗੱਲ ਵੀ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕਹੀਏ ਕੱਢਦੇ ਹੀ ਆ। ਚਲੋ ਜਿੱਦਾਂ ਸਾਡੇ ਭੈਣ ਭਰਾ ਕੰਮ ਕਰਨ ਗਏ, ਇਹ ਵੀ ਆਏ ਆ, ਇਹ ਆਪਣਾ ਕੰਮ ਕਰਨ ਤੇ ਆਪਣੇ ਦੇਸ਼ ਜਾਣ। ਸਭ ਤੋਂ ਜ਼ਰੂਰੀ ਗੱਲ ਆ ਵੀ ਇਹਨਾਂ ਦੀ ਜਿਹੜੀ ਇੱਥੇ ਵੋਟ ਬਣੀ ਆ ਤੇ ਜਿਹੜੇ ਇੱਥੇ ਘਰ ਲਈ ਜਾਂਦੇ ਆ, ਠੀਕ ਆ ਨਾ। ਹੁਣ ਕੱਲ੍ਹ ਨੂੰ ਗਲਤੀ ਆਪਣੇ ਪੰਜਾਬੀ ਤੋਂ ਵੀ ਕਿਸੇ ਤੋਂ ਹੋ ਸਕਦੀ ਆ, ਪਰ ਜਿਹੜੇ ਬੰਦੇ ਨੇ ਗਲਤੀ ਕੀਤੀ ਆ, ਜਿੱਦਾਂ ਦੀ ਇਹ ਗਲਤੀ ਕੀਤੀ ਆ, ਉਹਨੂੰ ਉਦੋਂ ਹੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਕੋਈ ਵੀ ਕਰਦਾ, ਭਾਵੇਂ ਉਹ ਸਾਡਾ ਬੰਦਾ ਆ, ਭਾਵੇਂ ਕੋਈ ਕਿਸੇ ਦਾ ਬਾਹਰੋਂ ਆਇਆ ਬੰਦਾ, ਜਦੋਂ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਊਗੀ। ਦੁਬਈ ਦੇ ਵਿੱਚ ਜਾਂ ਹੋਰ ਕਈ ਇੱਦਾਂ ਦੁਬਈ ਦੀਆਂ ਕੰਟਰੀਆਂ ਜਿਹੜੀਆਂ, ਉਹਨਾਂ ਦੇ ਵਿੱਚ ਉਦੋਂ ਹੀ ਫਾਂਸੀ ਦੀ ਸਜ਼ਾ ਦੇ ਦਿੰਦੀ ਜੇ ਕੋਈ ਇੱਦਾਂ ਦਾ ਜੁਰਮ ਕਰਦਾ, ਤੇ ਉੱਥੇ ਨਾ ਚੋਰੀ ਹੁੰਦੀ ਆ ਤੇ ਨਾ ਹੀ ਕੋਈ ਇੱਦਾਂ ਦਾ ਕੰਮ ਕਰਦਾ ਆ। ਜੇ ਆਪਾਂ ਵੀ ਇਹ ਸਾਰਾ ਹੈ ਨਾ ਮਤਲਬ ਇੱਦਾਂ ਲਾਗੂ ਕਰ ਦਈਏ ਵੀ ਜਿਹੜਾ ਬੰਦਾ ਇੱਦਾਂ ਕਿਸੇ ਵੀ ਬੱਚੇ ਨਾਲ ਜਾਂ ਧੀ ਧਿਆਣੀ ਨਾਲ ਕੋਈ ਮਾੜਾ ਕਰਦਾ, ਉਹਨੂੰ ਉਦੋਂ ਹੀ ਕੋਈ ਉਹਦੀ ਸਜ਼ਾ ਪੂਰੀ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਤੇ ਦੁਬਾਰਾ ਇੱਦਾਂ ਦਾ ਕਦੀ ਕੰਮ ਨਹੀਂ ਹੋਊਗਾ। ਇਹ ਮੇਰੀ ਗੱਲ ਸੁਣ ਲਈਓ। ਇੱਕ ਮੈਂ ਹੋਰ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਕਈਆਂ ਦੇ ਹੈ ਨਾ ਮਨ ਦੇ ਵਿੱਚ ਇਹ ਗੱਲ ਹੁੰਦੀ ਆ ਵੀ ਸਿੱਖੀ ਨੂੰ ਉਹੀ ਲੋਕੀ ਪਿਆਰ ਕਰਦੇ ਆ ਜਿਹੜੇ ਸਰਦਾਰ ਹੋਣ ਜਾਂ ਜਿਨ੍ਹਾਂ ਦੇ ਸਿਰ ਤੇ ਪੱਗ ਬੰਨ੍ਹੀ ਹੋਵੇ। ਮੈਂ ਇਹ ਨਹੀਂ ਗੱਲ ਕਰਦਾ ਵੀ ਸਾਡੇ ਧਰਮ ਦੇ ਵਿੱਚ ਕਈ ਸਿੱਖਾਂ ਦੇ ਮੁੰਡੇ ਹੈਗੇ ਜਿਹੜੇ ਮੋਨੇ ਆ, ਪਰ ਗੁਰੂ ਘਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਸੇਵਾ ਕਰਦੇ ਆ। ਤੇ ਲੋਕਾਂ ਦੇ ਮਨ ਸਿਆਣੇ ਬੰਦੇ ਪਤਾ ਕੀ ਆ ਵੀ ਸਿਰਫ ਇੱਕ ਪੱਗ ਬੰਨ੍ਹੀ ਹੋਵੇ, ਚੰਗੀ ਦਾੜ੍ਹੀ ਹੋਵੇ, ਭਾਵੇਂ ਬੰਦਾ ਜਿੰਨਾ ਮਰਜ਼ੀ ਝੂਠਾ ਹੋਵੇ, ਕਹਿਣਾ ਜੀ ਇਹ ਸਿਆਣਾ ਬੰਦਾ ਵਧੀਆ ਗੱਲ ਕਰੂਗਾ। ਉਹ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਕਈ ਵੇਲੇ ਕਈ ਮੁੰਡੇ ਵੀ ਅੱਜ ਕੱਲ੍ਹ ਇੰਨੇ ਇੰਟੈਲੀਜੈਂਟ ਆ, ਵਧੀਆ ਸਿੱਖੀ ਨੂੰ ਚਾਹੁਣ ਵਾਲੇ, ਇੰਨੇ ਸੇਵਾ ਕਰਦੇ ਆ, ਉਹ ਵੀ ਸਾਰਾ ਕੰਮ ਸਾਂਭ ਸਕਦੇ ਆ। ਹੁਣ ਆਹ ਪਿੱਛੇ ਜਿਹੇ ਇੱਕ ਭਈਆ ਸੀਗਾ, ਉਹਨੇ ਇੱਕ ਬਾਣਾ ਆਪਣਾ ਪਾਇਆ। ਮੈਂ ਬਾਣੇ ਦੀ ਬਹੁਤ ਕਦਰ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੇ ਬਾਣੇ ਦਾ ਮਿਹਰ ਭਰਿਆ ਹੱਥ ਰੱਖੇ ਵੀ ਸਾਰੇ ਜਣੇ ਬਾਣਾ ਪਾਉਣ, ਪਰ ਪਾਉਣ ਉਹੀ ਲੋਕੀ ਜਿਹੜੇ ਸੱਚੇ ਹੋਣ। ਉਹ ਭਈਏ ਨੇ ਬਾਣਾ ਪਾ ਲਿਆ, ਸਾਡੇ ਲੋਕਾਂ ਨੇ ਉਹਨੂੰ ਇੱਦਾਂ ਤਾਂਹ ਚੱਕਤਾ ਜੀ ਬਾਣਾ ਪਾ ਲਿਆ।
ਉਹ ਇੱਥੇ ਲੱਖਾਂ ਅੰਮ੍ਰਿਤਸਰ ਸਾਡੇ ਭੈਣ ਭਰਾ ਸੇਵਾ ਕਰਦੇ ਬਾਣਾ ਪਾ ਕੇ, ਜਿਹੜੇ 24 ਘੰਟੇ ਬਾਣੀ ਪੜ੍ਹਦੇ ਆ ਤੇ ਬਾਣੀ 'ਚ ਰਹਿੰਦੇ ਆ, ਉਹਨਾਂ ਦਾ ਤਾਂ ਕਦੀ ਤੁਸੀਂ ਵੀਡੀਓ ਨਹੀਂ ਪਾਏ। ਇੱਕ ਭਈਆ ਨਹਿਰਾਂ ਨਹਿਰਾਂ ਵਾਹਿਗੁਰੂ ਕਰੋ ਮਿਹਰਾਂ ਇਦਾਂ ਹੀ ਕਰੀ ਜਾਂਦਾ ਗੁਰੂ ਕਾ ਨਾਮ, ਤੇ ਉਹਨੂੰ ਤੁਸੀਂ ਇੰਨਾ ਤਾਂਹ ਚੱਕ ਦਿੱਤਾ। ਕੀ ਤੁਸੀਂ ਦੇਖਿਆ ਕਿ ਉਹ ਕਿੰਨਾ ਕੁ ਪਰਹੇਜ਼ ਕਰਦਾ, ਸਿਗਰਟ ਬੀੜੀ ਪੀਂਦਾ ਜਾਂ ਮੀਟ ਜਾਂ ਹੋਰ ਕੋਈ ਚੀਜ਼ਾਂ ਖਾਂਦਾ, ਕਿੰਨਾ ਕੁ ਪਰਹੇਜ਼ ਕਰਦਾ ਉਹ? ਤੁਸੀਂ ਸਿਰਫ ਇਹ ਆ ਵੀ ਪੰਜਾਬੀ ਦੀ ਪੰਜਾਬੀਆਂ ਨੇ ਨਹੀਂ ਹਿੰਮਤ ਵਧਾਉਣੀ, ਉਹਨਾਂ ਨੂੰ ਨਹੀਂ ਤਾਂਹ ਚੜ੍ਹਾਉਣਾ। ਹੋਰ ਤੀਏ ਪਾਸਿਓਂ ਪ੍ਰਵਾਸੀਆਂ ਨੂੰ ਤੁਸੀਂ ਆਪਣੇ ਸਿਰ ਤੇ ਬਿਠਾਉਂਦੇ ਆ, ਇਹ ਤੁਸੀਂ ਇੱਕ ਦਿਨ ਜ਼ਰੂਰ ਧੋਖਾ ਖਾਓਗੇ। ਇਹ ਮੇਰੀ ਗੱਲ ਨੋਟ ਕਰ ਲਿਓ। ਇਸ ਲਈ ਆਪਣੇ ਪੰਜਾਬੀਆਂ ਨੂੰ ਜੇ ਕੋਈ ਕੰਮ ਕਰਦਾ, ਉਹਨੂੰ ਜ਼ਰੂਰ ਹੱਲਾਸ਼ੇਰੀ ਦਿਆ ਕਰੋ, ਨਾ ਕਿ ਉਹਦੀਆਂ ਲੱਤਾਂ ਖਿੱਚਿਆ ਕਰੋ। ਤੇ ਜੇ ਮੇਰੇ ਤੋਂ ਕੋਈ ਵੀ ਗੱਲ ਕਰਦਿਆਂ ਗਲਤੀ ਹੋ ਗਈ ਆ ਨਾ, ਤੇ ਮੈਨੂੰ ਮਾਫ ਕਰਿਓ। ਮੇਰੇ ਛੋਟੇ ਵੱਡੇ ਭਰਾ, ਕਈ ਵੇਲੇ ਗੁੱਸੇ ਦੇ ਵਿੱਚ ਜਾਂ ਕਾਹਲੀ ਦੇ ਵਿੱਚ ਕਈ ਗੱਲਾਂ ਗਲਤ ਉਲਟ ਸ਼ਬਦ ਵੀ ਕਹੇ ਜਾਂਦੇ ਆ, ਤੇ ਆਪਣਾ ਭਰਾ ਸਮਝ ਕੇ ਮੈਨੂੰ ਮਾਫ ਕਰਨਾ। ਪਰ ਕੁਛ ਮੇਰੀਆਂ ਗੱਲਾਂ ਇਹੋ ਜਿਹੀਆਂ, ਇਹਨਾਂ ਤੇ ਜ਼ਰੂਰ ਗੌਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।